ਇਸ ਟਾਈਮ ਜਿੰਨੇ ਵੀ ਇੱਧਰ ਘਰ ਸੀ, ਸਾਰੇ ਸਰ ਪਾਣੀ ਦੇ ਵਿੱਚ ਡੁੱਬ ਚੁੱਕੇ, ਜਦ ਕਿ ਨਰਕ ਨਾਲੋਂ ਵੀ ਬਹੁਤ ਜ਼ਿਆਦਾ ਭੈੜੀ ਜ਼ਿੰਦਗੀ ਆ। ਇਸ ਟਾਈਮ ਦੀ 50 ਵਾਰਡਾਂ ਚੋਂ ਦੇਖਦੇ ਪਏ, ਸਭ ਤੋਂ ਮਾੜਾ ਵਾਰਡ ਸਾਡਾ ਗਿਣਿਆ ਜਾਂਦਾ ਪਿਆ। ਸਾਨੂੰ ਤਾਂ ਇੱਕ ਨਾ ਟਰੈਲੀ ਸਮਝਿਆ ਜਾਂਦਾ ਆ, ਕਦੀ ਚੱਕ ਕੇ ਸਾਨੂੰ ਪੋਰੀ 'ਚ ਪਾ ਦਿੱਤਾ ਜਾਂਦਾ ਆ, ਕਦੀ ਚੱਕ ਕੇ ਤੋਂ ਸਾਨੂੰ ਰਵਿਦਾਸ ਨਗਰ 'ਚ ਪਾ ਦਿੱਤਾ।
ਸਰਕਾਰ ਦੇ ਵੀ ਕੰਮ ਹੁਣ ਮਹੱਲੇ ਵਾਲੇ ਲੋਕਾਂ ਨੂੰ ਕਰਨੇ ਪੈ ਰਹੇ, ਉਹਨਾਂ ਨੂੰ ਕੋਈ ਫਿਕਰ ਨਹੀਂ, ਅੱਖਾਂ ਤੇ ਪੱਟੀ ਬੰਨੀ ਹੈ।
ਪਰ ਇਸ ਵਾਰ ਪੂਰੇ ਮਹੱਲੇ ਦੀ ਸਾਡੀ ਸਲਾਹ ਆ ਕਿ ਸਪੈਸ਼ਲ ਲਿਖ ਕੇ ਪਾ ਲੈਣਾ ਕਿ ਕੋਈ ਵੀ ਵੋਟ ਮੰਗਣ ਨਾ ਆਵੇ। ਜੇਕਰ ਕੋਈ ਵੀ ਵੋਟ ਮੰਗਣ ਆਇਆ ਤੇ ਜੁੱਤੀਆਂ ਦਾ ਹਾਰ ਆਪਾਂ ਤਿਆਰ ਕਰਕੇ ਰੱਖਿਆ ਪਿਆ ਆ।
ਔਰ ਸਾਨੂੰ ਸਰ ਦੇਖੋ, ਲੇਡੀਜ਼ ਦਾ ਕਿਸੇ ਵੇਲੇ ਕੋਈ ਡਿਲੀਵਰੀ ਕੇਸ ਆਉਂਦਾ, ਅਸੀਂ ਕਿੱਥੋਂ ਦੀ ਲੈ ਕੇ ਜਾਣਾ, ਕਿੱਥੋਂ ਦੀ ਐਂਬੂਲੈਂਸ ਆਊਗੀ? ਸਾਨੂੰ ਬਹੁਤ ਔਖਾ ਆ, ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਅਸੀਂ ਐਮਪੀ ਕੋਲ ਵੀ ਗਏ, ਇਹ ਰਾਜਕੁਮਾਰ ਕੋਲ ਵੀ ਗਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਾਨੂੰ ਇਹ ਕਹਿੰਦੇ ਤੁਹਾਡੀਆਂ ਗਰਾਂਟਾਂ ਪਾਸ ਹੋ ਗਈਆਂ, ਪਤਾ ਨਹੀਂ ਗਰਾਂਟਾਂ ਸਾਡੀਆਂ ਕਿੱਥੇ ਗਈਆਂ ਆ। ਸਾਡੇ ਮਹੱਲੇ ਵਾਸਤੇ ਗਰਾਂਟਾਂ ਨਹੀਂ ਆਈਆਂ। ਸਾਨੂੰ ਬਹੁਤ ਔਖਾ ਆ। ਇਸ ਵਾਰ ਵੋਟ ਲੈਣ ਸਾਡੇ ਕੋਲ ਕੋਈ ਨਾ।
ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਤ ਸ਼ਰਮਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਰਸਾਤਾਂ ਕਰਕੇ ਹੁਸ਼ਿਆਰਪੁਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਾਣੀ ਦੇ ਨਾਲ ਭਰ ਜਾਂਦੇ ਨੇ, ਉੱਥੇ ਬਹੁਤ ਹੀ ਸਮੱਸਿਆ ਆ ਰਹੀ ਹੈ। ਤਾਂ ਇਸ ਵਕਤ ਵੀ ਅਸੀਂ ਮੌਜੂਦ ਹਾਂ ਵਾਰਡ ਨੰਬਰ 16 ਚ ਹੁਸ਼ਿਆਰਪੁਰ ਦੇ ਸੁੰਦਰ ਨਗਰ ਮੁਹੱਲੇ ਦੇ ਵਿੱਚ, ਜਿੱਥੇ ਦੇ ਲੋਕ ਨੇ ਜਿਹੜੇ ਕਿ ਉਹ ਨਰਕ ਉਹਨਾਂ ਨੂੰ ਭੋਗਣਾ ਪੈ ਰਿਹਾ ਹੈ। ਰਸਤਾ ਉਹਨਾਂ ਦਾ ਜਿਹੜਾ ਕਿ ਪਾਣੀ ਦੇ ਨਾਲ ਬਲੌਕ ਹੋ ਜਾਂਦਾ ਹੈ, ਅੱਗੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਜਿਹੜਾ ਪਾਣੀ ਚੋਅ ਦੇ ਵਿੱਚ ਆਉਂਦਾ ਹੈ ਤਾਂ ਲੋਕਾਂ ਦੇ ਘਰਾਂ ਤੱਕ ਇਹ ਪਾਣੀ ਪਹੁੰਚ ਜਾਂਦਾ ਹੈ। ਅੱਕੇ ਦੁਖੇ ਪਏ ਨੇ ਲੋਕ, ਦੁੱਖੜੇ ਆਪਣੇ ਸੁਣਾ ਸੁਣਾ ਕੇ ਉਹਨਾਂ ਦੇ ਵੱਲੋਂ ਬਾਰ-ਬਾਰ ਜਿਹੜਾ ਕਿ ਕਿਹਾ ਜਾਂਦਾ ਹੈ ਇਸ ਚੀਜ਼ ਦਾ ਹੱਲ ਕਰ ਦਿਓ, ਪਰ ਇਸ ਚੀਜ਼ ਦਾ ਹੱਲ ਜਿਹੜਾ ਕਿ ਨਹੀਂ ਕੀਤਾ ਜਾਂਦਾ। ਤਾਂ ਲੋਕ ਹੁਣ ਬਹੁਤ ਪਰੇਸ਼ਾਨ ਨੇ ਇਸ ਵਾਰਡ ਦੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਜੀ।
ਸਰ, ਕੀ ਗੱਲਬਾਤ ਹੈ ਸਾਰੀ, ਕੀ ਤੁਸੀਂ ਕਹਿਣਾ ਚਾਹੋਗੇ? ਬੜੇ ਗੰਦੇ ਹਾਲਾਤ ਨੇ ਜੀ ਤੁਹਾਡੇ ਵਾਰਡ ਦੇ।
ਗੰਦੇ ਹਾਲਾਤ ਜੀ, ਸਾਡੇ ਨਿਆਣਿਆਂ ਦੀਆਂ ਗੱਡੀਆਂ ਨਹੀਂ ਜਾਂਦੀਆਂ, ਨਿਆਣੇ ਫਿਰ ਘਰ ਬੈਠੇ ਰਹਿੰਦੇ ਜੀ। ਸਕੂਲ ਵਾਲੇ ਕਹਿੰਦੇ ਬੱਚੇ ਛੱਡ ਕੇ ਜਾਓ, ਘੁੰਮ ਕੇ ਪੋਰੀ ਤੇ ਛੱਡਣੇ ਪੈਂਦੇ ਆ। ਇੰਨਾ ਹਾਲਤ ਮਾੜੀ ਆ, ਕੋਈ ਪੁੱਛਦਾ ਨਹੀਂ ਇੱਧਰ। ਇਹ ਬਥੇਰਾ ਲੋਕ ਕਹਿ ਆਣੇ ਐਮਸੀਆਂ ਨੂੰ, ਐਮਸੀ ਕਹਿੰਦੇ ਮੇਰੇ ਹੱਦੋਂ ਬਾਹਰ ਵਾ, ਕਹਿੰਦੇ ਮੈਂ ਆਪਣਾ ਇਲਾਕਾ ਸੁਧਾਰਾਂਗੇ, ਇਹ ਸੁਧਾਰਾਂ। ਰਵਿਦਾਸ ਨਗਰ ਦੀ ਸਾਨੂੰ ਪੈਂਦੀ ਜੀ।
ਨਹੀਂ, ਤੁਸੀਂ ਜਦੋਂ ਉਹਨਾਂ ਕੋਲੋਂ ਆਪਣੀ ਸਮੱਸਿਆ ਲੈ ਕੇ ਜਾਂਦੇ ਹੋ ਜਾਂ ਨਗਰ ਨਿਗਮ ਦੇ ਅਧਿਕਾਰੀਆਂ ਕੋਲ ਸਮੱਸਿਆ ਲੈ ਕੇ ਜਾਂਦੇ ਹੋ, ਉਹ ਕੀ ਮਤਲਬ ਟੋਟਲੀ ਦੁੱਖ 'ਚ ਹੀ ਛੱਡ ਦਿੰਦੇ ਨੇ ਨਾ, ਬਸ ਕੋਈ ਸਾਰ ਨਹੀਂ ਲੈਂਦੇ?
ਸਾਰੇ ਕੋ ਗਏ ਜੀ, ਉੱਦਾਂ ਕਹਿੰਦੇ ਜੀ ਬਣਾ ਦੇਣਾ ਜੀ, ਕਹਿੰਦੇ ਬਣਾ ਦੇਣਾ ਜੀ, ਹੁਣ ਮੋਹਰਲੇ ਸੀਜ਼ਨ ਬਣਾ ਦੇਣਾ, ਬਰਸਾਤ ਦੇ ਪਹਿਲਾਂ ਪਹਿਲਾਂ ਬਣਾ ਦੇਣਾ। ਨਾ ਪੁਲ ਦਾ ਕੋਈ ਅਰੇਂਜਮੈਂਟ ਕਰਦੇ ਆ, ਨਾ ਗੱਡੀ ਨਿਕਲ ਸਾਧਨ ਕੇ ਪਾਸੇ, ਪ੍ਰਾਹੁਣਾ ਆਇਆ ਉਹ ਫਸਿਆ ਰਹਿੰਦਾ ਇੱਧਰ ਹੀ। ਉਧਰ ਨਾ ਬਾਈਪਾਸ ਜਾ ਸਕਦੇ ਆ, ਨਾ ਸ਼ਹਿਰ ਨੂੰ ਜਾ ਸਕਦੇ ਆ, ਗੱਭੇ ਫਸੇ ਹੋ ਜੀ।
ਕਿੰਨੀ ਕੁ ਦੇਰ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਪਈ ਹੈ?
ਇਹ ਸਾਨੂੰ 10-15 ਸਾਲ ਹੋ ਗਏ ਇੱਥੇ ਡੁੱਬਿਆਂ ਨੂੰ। ਮੋਹਰੇ ਚੋਅ ਦਾ ਕੋਈ ਨਿਕਾਸ ਨਹੀਂ ਕਰਦੇ, ਕਬਜ਼ੇ ਨਜਾਇਜ਼ ਕੀਤੇ ਹੋਆ, ਕੋਈ ਕਹਿੰਦਾ ਨਹੀਂ ਉਹਨਾਂ ਨੂੰ। ਜਿਹੜੇ ਕਬਜ਼ੇ ਵਾਲੇ ਉਹ ਡੁੱਬੀ ਜਾਂਦੇ ਆ, ਜਿਹਦੀ ਮਾਲਕੀਆਂ ਉਹ ਡੁੱਬੀ ਜਾਂਦੇ ਆ, ਜਿਹੜੇ ਨਜਾਇਜ਼ ਕਬਜ਼ੇ ਵਾਲੇ ਉਹ ਆਰਾਮ ਨਾਲ ਬਸੇ ਉੱਚੀ ਜਗ੍ਹਾ ਕਰਕੇ ਪੱਥਰ ਸੱਟ ਰੋਡ ਬੰਦ ਕੀਤੇ ਉਹਨੇ। 30 ਕਰੋੜ ਦਾ ਚੋਅ ਆ ਜੀ ਇਹ, 30 ਕਰੋੜ ਦਾ ਚੋਅ ਆ ਔਰ ਸਾਰਾ ਦੱਬ ਕੇ ਲੋਕ ਬੈਠੇ ਆ।
ਕਿਹੜੇ
ਇਹਨੂੰ ਕੋਈ ਦੀਦਾ ਨਹੀਂ ਸਰਕਾਰਾਂ ਨੂੰ ਦਲ। ਸਰਕਾਰਾਂ ਕਹਿੰਦੇ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਡੁੱਬਦੇ ਆ ਲੋਕ, ਮੁਸ਼ਕਾਂ ਦਾ ਬਿਮਾਰੀ ਦਾ ਘਰ ਆ, ਬੱਚਿਆਂ ਨੂੰ ਜਿਹੜਾ ਲੰਘਣੇ ਰੂਹ ਨਹੀਂ ਕਰਦੀ, ਬਦਬੂ ਦੇ ਕਿੱਦਾਂ ਦੀ ਇੱਥੇ ਖੜ ਕੇ।
ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ ਜੀ? ਕੀ ਜਿਹੜੀ ਕਿ ਸਮੱਸਿਆ ਵੀ ਆ ਰਹੀ ਪਈ ਹੈ, ਬੜੀ ਗੰਦੀ ਨਰਕ ਭਰੇ ਹਾਲਾਤ ਤੁਹਾਡੇ ਵਾਰਡ 'ਚ ਨੇ, ਬੋ ਆ ਰਹੀ ਹੈ, ਪਾਣੀ ਦਾ ਨਿਕਾਸ ਨਹੀਂ ਹੋ ਰਿਹਾ, ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਨਵਜੋਤ ਸਿੰਘ ਹੈ, ਵਾਰਡ ਨੰਬਰ 16 ਤੋਂ ਮੈਂ ਬੋਲਦਾ ਪਿਆ। ਪਹਿਲਾਂ ਤਾਂ ਮੈਂ hoshiarpur news ਦਾ thanks ਕਰਦਾ ਪਿਆ ਕਿ ਇਹਨਾਂ ਨੇ ਸਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅੱਜ ਤੱਕ ਕੋਈ ਵੀ ਨਿਊਜ਼ ਵਾਲੇ ਬਥੇਰੇ ਫੋਨ ਕੀਤੇ ਪਰ ਕਿਸੇ ਨੇ ਵੀ ਸਾਨੂੰ ਕਵਰ ਨਹੀਂ ਕੀਤਾ, ਤੇ hoshiarpur news ਦਾ ਦਿਲੋਂ ਮੈਂ thanks ਕਰਦਾ ਪਿਆ। ਸਰ, ਮੇਨ ਸਮੱਸਿਆ ਇੱਥੇ ਕੀ ਆ ਕਿ ਜਿਹੜੇ ਨਜਾਇਜ਼ ਕਬਜ਼ੇ ਹੋਏ, ਜਿਹੜੇ ਚੋਅ ਆ, ਚੋਅ ਦੇ ਵਿੱਚ ਸਰਕਾਰਾਂ ਨੇ ਸਰਕਾਰੀ ਮੀਟਰ ਲਾ ਦਿੱਤੇ ਆ, ਸਰਕਾਰੀ ਟੂਟੀਆਂ ਲਾ ਦਿੱਤੀਆਂ, ਉਹ ਸਰਕਾਰੀ ਗਲੀਆਂ ਬਣਾ ਦਿੱਤੀਆਂ। ਜਦੋਂ ਵੀ ਸਰ ਇੱਥੇ ਬਰਸਾਤ ਹੁੰਦੀ ਆ, ਹੱਲੇ ਸੌਣ ਮਹੀਨਾ ਸ਼ੁਰੂ ਨਹੀਂ ਹੋਇਆ ਆ, ਤਿੰਨ ਚਾਰ ਬਰਸਾਤਾਂ ਹੋਈਆਂ, ਪਰ ਹਾਲਾਤ ਇਦਾਂ ਦੇ ਹੋ ਚੁੱਕੇ ਆ, ਜਿਹੜੇ ਨਜਾਇਜ਼ ਕਬਜ਼ੇ ਆ ਉਹਨਾਂ ਦਾ ਤਾਂ ਸਰ ਪਾਣੀ ਵੜਿਆ ਨਹੀਂ, ਬਿਲਕੁਲ ਨਹੀਂ ਵੜਿਆ, ਪਰ ਜਿਹੜੇ ਰਜਿਸਟਰੀਆਂ ਵਾਲੇ ਸੀਗੇ ਸਾਰਾ ਸਰ ਪਾਣੀ ਆ ਕੇ ਇੱਧਰ ਨੂੰ ਤੈਅ ਮਾਰਦਾ ਪਿਆ। ਬੁਰੇ ਹਾਲਾਤ ਹੋਏ ਹੋਏ ਸੀਗੇ ਤੇ ਇਸ ਟਾਈਮ ਜਿੰਨੇ ਵੀ ਇੱਧਰ ਘਰ ਸੀ ਸਾਰੇ ਸਰ ਪਾਣੀ ਦੇ ਵਿੱਚ ਡੁੱਬ ਚੁੱਕੇ, ਜਦ ਕਿ ਨਰਕ ਨਾਲੋਂ ਵੀ ਬਹੁਤ ਜ਼ਿਆਦਾ ਭੈੜੀ ਜ਼ਿੰਦਗੀ ਆ। ਇਸ ਤਰ੍ਹਾਂ ਦੀ 50 ਵੱਡਾ ਜੋ ਦੇਖਦੇ ਪਏ, ਸਭ ਤੋਂ ਮਾੜਾ ਵਾਰਡ ਸਾਡਾ ਗਿਣਿਆ ਜਾਂਦਾ ਪਿਆ। ਸਾਨੂੰ ਤਾਂ ਇੱਕ ਨਾ ਟਰੈਲੀ ਸਮਝਿਆ ਜਾਂਦਾ ਆ, ਕਦੀ ਚੱਕ ਕੇ ਸਾਨੂੰ ਪੋਰੀਰਾ 'ਚ ਪਾ ਦਿੱਤਾ ਜਾਂਦਾ ਆ, ਕਦੀ ਚੱਕ ਕੇ ਤੋਂ ਸਾਨੂੰ ਰਵਿਦਾਸ ਨਗਰ 'ਚ ਪਾ ਦਿੱਤਾ। ਪਰ ਜੇਕਰ ਰਵਿਦਾਸ ਨਗਰ ਪੋਰੀਰਾ ਦੀ ਗੱਲ ਕੀਤੀ ਜਾਵੇ, ਉਹ ਦੋਨੇ ਏਰੀਆ ਬਿਲਕੁਲ ਚਮਕਦੇ ਨਜ਼ਰ ਆ ਰਹੇ ਆ, ਪਰ ਸਾਡਾ ਏਰੀਆ ਬਿਲਕੁਲ ਗੰਦ ਭਰਿਆ ਜ਼ਿੰਦਗੀ ਜਿੰਦੇ ਪਏ ਆ। ਹੁਣ ਵੀ ਤੁਸੀਂ ਦੇਖ ਸਕਦੇ ਆ ਰੋਡ ਦੀ ਹਾਲਾਤ। ਸਵੇਰੇ ਬੱਚਿਆਂ ਨੇ ਸਕੂਲ ਜਾਣਾ ਸੀਗਾ, ਬੱਸ ਵਾਲੇ ਨੂੰ ਸਪੈਸ਼ਲ ਫੋਨ ਕੀਤਾ ਗਿਆ, ਕਹਿੰਦਾ ਜੀ ਤੁਹਾਡੇ ਮਹੱਲੇ ਨੂੰ ਕੋਈ ਗਲੀ ਨਹੀਂ ਜਾਂਦੀ, ਇਸ ਕਰਕੇ ਮੈਂ ਪੋਰੀਰਾਲ ਦੀ ਘੁੰਮ ਕੇ ਨਹੀਂ ਆ ਸਕਦਾ, ਇਸ ਕਰਕੇ ਤੁਸੀਂ ਆਪਣੇ ਬੱਚਿਆਂ ਦੀ ਛੁੱਟੀ ਕਰਵਾ ਲਓ ਜਾਂ ਤੁਸੀਂ ਆਪਣੇ ਪੇਰੈਂਟਸ ਨੂੰ ਕਹੋ ਕਿ ਤੁਹਾਡੇ ਜਿਹੜੇ ਬੱਚੇ ਆ ਸਕੂਲ ਪਹੁੰਚਾ ਦਿੱਤੇ ਜਾਵੇ। ਤੁਸੀਂ ਆਪ ਦੇਖ ਲਓ ਸਰ ਕਿੱਦਾਂ ਦੇ ਹਾਲਾਤ ਸਾਡੇ, ਨਰਕ ਭਰੇ ਜ਼ਿੰਦਗੀ ਦੇ ਹਾਲਾਤ ਆ। ਜਿੱਦਾਂ ਕਿ ਕਹਿੰਦੇ ਹੁੰਦੇ ਕਿ ਪੰਜਾਬ ਦੇ ਨਕਸ਼ੇ ਵਿੱਚੋਂ ਏਰੀਆ ਬਾਹਰ ਆ, ਤੇ ਸਾਨੂੰ ਵੀ ਇਹ ਮਹਿਸੂਸ ਹੁੰਦਾ ਕਿ ਸਾਡਾ ਜਿਹੜਾ ਏਰੀਆ ਇਹ ਹੁਸ਼ਿਆਰਪੁਰ ਦੇ ਨਕਸ਼ੇ ਦੇ ਬਿਲਕੁਲ ਬਾਹਰ ਹੈਗਾ ਜੀ।
ਭਾਈ ਸਾਹਿਬ, ਕਿੰਨੀ ਕੁ ਵਾਰੀ ਸਮੱਸਿਆ ਲੈ ਕੇ ਗਏ ਹੋ ਆਪਣੀ ਅਧਿਕਾਰੀਆਂ ਦੇ ਕੋਲੋਂ, ਤਾਂ ਕੀ ਉਹਨਾਂ ਦਾ ਕਹਿਣਾ ਹੁੰਦਾ, ਕੀ ਉਹਨਾਂ ਨੂੰ ਲੋਕਾਂ ਦੀ ਬਿਲਕੁਲ ਫਿਕਰ ਨਹੀਂ ਹੈਗੀ?
ਸਰ, ਜਿਸ ਹਿਸਾਬ ਨਾਲ ਹਾਲਾਤ ਆ ਮੈਨੂੰ ਤਾਂ ਲੱਗਦਾ ਨਹੀਂ, ਪਰ ਹਾਂ ਜਦੋਂ ਵੋਟਾਂ ਹੁੰਦੀਆਂ ਉਸ ਟਾਈਮ ਜ਼ਰੂਰ ਮੰਗਣ ਆ ਜਾਂਦੇ ਆ ਜੀ। ਪਰ ਇਸ ਵਾਰ ਪੂਰੇ ਮਹੱਲੇ ਦੀ ਸਾਡੀ ਸਲਾਹ ਆ ਕਿ ਸਪੈਸ਼ਲ ਲਿਖ ਕੇ ਪਾ ਲੈਣਾ ਕਿ ਕੋਈ ਵੀ ਵੋਟ ਮੰਗਣ ਨਾ ਆਵੇ। ਜੇਕਰ ਕੋਈ ਵੀ ਵੋਟ ਮੰਗਣ ਆਇਆ ਤੇ ਜੁੱਤੀਆਂ ਦਾ ਹਾਰ ਆਪਾਂ ਤਿਆਰ ਕਰਕੇ ਰੱਖਿਆ ਪਿਆ ਆ। ਠੀਕ ਹੈ ਜੀ, ਮਹੱਲੇ ਵਾਲੇ ਪੂਰੇ ਸਹਿਮਤ ਆ, ਕੋਈ ਵੀ ਆਵੇ ਪਰਸਨ, ਵੋਟਾਂ ਕਿਸੇ ਨੂੰ ਨਹੀਂ ਮਿਲਣੀਆਂ। ਅੱਜ ਵੀ ਤੁਹਾਨੂੰ ਦੱਸਦੇ ਪਏ ਆ, ਆਹ ਥੋੜਾ ਜਿਹਾ ਰਸਤਾ ਸੀਗਾ ਬਿਲਕੁਲ ਕਲੀਅਰ ਕਰਨ ਲੱਗੇ ਸੀਗੇ, ਮਹੱਲੇ ਵਾਲੇ ਦਾ 100-100 ਰੁਪਈਆ ਇਕੱਠਾ ਕਰਕੇ ਸਰ ਅਸੀਂ ਸੀਵਰੇਜ ਪਾਉਣ ਲੱਗੇ ਆ, ਟਰੈਲੀ ਜੋ ਵੀ ਹੈਗੀ ਆ ਥੋੜੇ ਥੋੜੇ ਮਲਬੇ ਦੀ ਟਰੈਲੀ ਪਾਉਣ ਲੱਗੇ ਆ ਜੀ। ਤੁਸੀਂ ਆਪ ਦੇਖ ਲਓ ਕਿੱਦਾਂ ਦੇ ਹਾਲਾਤ ਹੋ ਸਕਦੇ ਆ।
ਕਿ ਮਤਲਬ ਸਰਕਾਰ ਦੇ ਵੀ ਕੰਮ ਹੁਣ ਮਹੱਲੇ ਵਾਲੇ ਲੋਕਾਂ ਨੂੰ ਕਰਨੇ ਪੈ ਰਹੇ, ਉਹਨਾਂ ਨੂੰ ਕੋਈ ਫਿਕਰ ਨਹੀਂ, ਅੱਖਾਂ ਤੇ ਪੱਟੀ ਬੰਨੀ ਹੋਈ ਹੈ।
ਸਰ ਬਿਲਕੁਲ ਜੀ, ਮੈਂ ਕਹਿੰਦਾ ਅੱਖਾਂ ਤੇ ਪੱਟੀ ਬਿਲਕੁਲ ਬੰਨੀ ਹੋਈ ਪਈ ਆ। ਲਾਈਟਾਂ ਲਾਈਆਂ ਅਸੀਂ ਸਰ, ਆਹ ਗਲੀ ਚੋਂ ਲਾਈਟਾਂ ਲਾ ਕੇ ਸਾਡਾ ਜਿਹੜਾ ਮੇਨ ਰੋਡ ਆ ਪਾਣੀ ਜਿਹੜਾ ਡੁੱਬਿਆ, ਉਹਦੇ ਲਾਈਟ ਦਾ ਵੀ ਕੋਈ ਪ੍ਰਬੰਧ ਨਹੀਂ ਸੀ। ਅਸੀਂ ਆਪਣੇ ਸਰ ਏਰੀਆ ਚੋਂ ਲਾਈਟ ਲਾ ਕੇ ਉਹ ਚਾਰ ਖੰਭਿਆਂ ਨੂੰ ਲਾਈਟ ਲਾਈ।
ਸਾਡੇ ਤੋਂ ਕੋਈ ਵੀ ਲਾਈਟ ਵਾਲਾ ਬੰਦਾ ਨਹੀਂ ਆਇਆ। ਮੇਰੇ ਖਿਆਲ ਨਾਲ ਸਰ ਤੁਹਾਨੂੰ ਦੱਸਿਆ ਕਿ ਬਿਲਕੁਲ ਏਰੀਆ ਜਿਹੜਾ ਹੁਸ਼ਿਆਰਪੁਰ ਦੇ ਨਕਸ਼ੇ ਵਿੱਚੋਂ ਬਾਹਰ ਆ, ਤੇ ਜੋ ਵੀ ਮੌਜੂਦਾ ਸਰਕਾਰ ਆਂਦੀ ਆ, ਆਪਾਂ ਤਾਂ ਇਹੀ ਅਪੀਲ ਕਰਦੇ ਕਿ ਸਾਡੇ ਤੋਂ ਇਸ ਵਾਰੀ ਵੋਟਾਂ ਮੰਗਣ ਨਾ ਆਇਓ, ਠੀਕ ਹੈ ਜੀ। ਅਗਰ ਵੋਟਾਂ ਮੰਗਣ ਆਉਂਗੇ ਤੇ ਮਹੱਲੇ ਵਾਲੇ ਸਵਾਗਤ ਕਰਕੇ ਬੈਠੇ ਪਏ ਆ ਜੀ।
ਭਾਜੀ, ਹੱਲੇ ਤਾਂ ਬਰਸਾਤੀ ਸੀਜ਼ਨ ਸ਼ੁਰੂ ਵੀ ਨਹੀਂ ਹੋਇਆ ਤੇ ਆਪਾਂ ਗੱਲ ਕਰੀਏ 4-5 ਦਿਨ ਪਹਿਲਾਂ ਦੀ, ਉਦੋਂ ਬਰਸਾਤ ਹੋਈ ਸੀ 2 ਘੰਟੇ ਲਈ, ਉਸ ਤੋਂ ਬਾਅਦ ਕੀ ਹਾਲਾਤ ਬਣੇ ਪਏ ਸੀ ਵਾਰਡ ਦੇ?
ਸਰ ਹਾਲਾਤ ਇਦਾਂ ਦੇ ਸੀਗੇ ਕਿ ਜੇਕਰ ਤੁਸੀਂ ਇੱਧਰ ਏਰੀਆ ਆ ਕੇ ਦੇਖ ਲੈਂਦੇ, ਕਵਰ ਕਰ ਲੈਂਦੇ ਨਾ, ਮੈਂ ਕਿਹਾ ਹੁਸ਼ਿਆਰਪੁਰ ਦਾ ਕੋਈ ਵੀ ਮਾੜਾ ਏਰੀਆ ਇਹਦੇ ਨਾਲੋਂ ਨਹੀਂ ਹੋਣਾ ਸੀਗਾ। ਜਿਹੜੇ ਨਜਾਇਜ਼ ਕਬਜ਼ੇ ਸੀਗੇ ਸਰ, ਉਹ ਬਿਲਕੁਲ ਘਰਾਂ ਦੇ ਵਿੱਚ ਬੈਠੇ ਪਏ ਸੀਗੇ, ਪਰ ਜਿਨ੍ਹਾਂ ਦੀਆਂ ਰਜਿਸਟਰੀਆਂ ਸੀ ਸਰ, ਉਹ ਪਾਣੀ ਆਪਣੇ ਘਰਾਂ ਦੇ ਵਿੱਚੋਂ ਕੱਢਣ ਲੱਗੇ ਹੋ ਸੀਗੇ। ਇਹ ਹਾਲਾਤ ਆ ਜੀ ਇਸ ਟਾਈਮ। ਹੱਲੇ ਤੁਸੀਂ ਦੇਖੋ ਬਰਸਾਤਾਂ ਸ਼ੁਰੂ ਹੋਣੇ ਵਾਲੀਆਂ ਆ, ਪਰ ਜੇਕਰ ਹੁਣ ਵੀ ਸਰਕਾਰ ਦੇ ਕੰਨਾਂ ਵਿੱਚ ਕੁਝ ਨਹੀਂ ਸੁਣਦਾ ਪਿਆ, ਫੇਰ ਤਾਂ ਸਰ ਬਹੁਤ ਔਖਾ ਜੀ। ਫੇਰ ਵੋਟ ਮੰਗਣ ਸਾਡੇ ਤੋਂ ਬਿਲਕੁਲ ਨਾ ਆਇਓ ਜੀ।
ਸੋ ਸਾਡੇ ਨਾਲ ਵਾਰਡ ਦੀਆਂ ਲੇਡੀਜ਼ ਵੀ ਮੌਜੂਦ ਨੇ, ਜਿਨ੍ਹਾਂ ਨੂੰ ਕਿ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਸੜਕ ਨਹੀਂ ਜਿਹੜੇ ਕਿ ਪਾਰ ਕਰ ਸਕਦੇ ਹੋ, ਪਾਣੀ ਕਿਉਂਕਿ ਰੋਡ ਦੇ ਉੱਤੇ ਜਮ੍ਹਾਂ ਰਹਿੰਦਾ ਹੈ, ਬੋ ਆਉਂਦੀ ਹੈ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਜੋਤੀ ਸੈਣੀ।
ਇੱਥੇ ਇੰਨੀ ਦੇਰ ਦੀ ਮਾਤਾ ਸਮੱਸਿਆ ਆ ਰਹੀ ਹੈ, ਕੀ ਕੁਝ ਹੱਲ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੋਗੇ?
ਸਰ, ਅਸੀਂ ਕਿੰਨੀ ਵਾਰੀ mayor ਸਾਹਿਬ ਦੇ ਜਾ ਕੇ ਐਪਲੀਕੇਸ਼ਨਾਂ ਦਿੱਤੀਆਂ, ਅਸੀਂ ਐਮਪੀ ਸਾਹਿਬ ਦੇ ਗਏ ਆ, ਰਾਜਕੁਮਾਰ ਦੇ ਵੀ ਗਏ ਆ, ਜਿੰਪਾ ਕੋਲ ਵੀ ਗਏ ਆ ਔਰ ਉਹਨਾਂ ਨੂੰ ਐਪਲੀਕੇਸ਼ਨਾਂ ਦਿੱਤੀਆਂ ਵੀ ਸਾਡੀਆਂ ਗਲੀਆਂ ਔਰ ਸੜਕ ਦਾ ਹਾਲ ਦੇਖੋ ਆ ਕੇ। ਹੁਣ ਜਿਸ ਦਿਨ ਬਾਰਿਸ਼ ਹੋਈ ਆ, ਅਸੀਂ ਉਸ ਵੇਲੇ ਕਿਹਾ ਸੀ ਕਿ ਸਾਡੀ mayor ਜਿੰਪਾ ਸਾਹਿਬ ਨੂੰ ਵੀ ਸਾਡੀ ਆ ਕੇ ਸੜਕ ਦੇਖੋ, ਕੋਈ ਨਹੀਂ ਆ ਰਿਹਾ। ਸਾਡੇ ਕੋਲ ਲੰਘਣਾ, ਸਾਡੇ ਬੱਚੇ ਸਕੂਲ ਨਹੀਂ ਜਾਂਦੇ। ਜਿਸ ਵੇਲੇ ਅਸੀਂ ਇੰਨੀ ਵਾਰੀ ਐਪਲੀਕੇਸ਼ਨਾਂ ਦਿੱਤੀਆਂ ਕਿ ਸਾਡੇ ਇੱਕ ਵਾਰੀ ਸਾਡੇ ਦੋ ਰੋਡ ਵਾ ਗਲੀਆਂ ਸਾਡੀਆਂ ਔਰ ਮੇਨ ਰੋਡ ਜਿਹੜਾ ਬਿਲਕੁਲ ਟੁੱਟਾ ਪਿਆ, ਆ ਕੇ ਉਹਨਾਂ ਨੇ ਇੱਕ ਵਾਰੀ ਨਹੀਂ ਦੇਖਿਆ ਸਾਨੂੰ। ਅਸੀਂ ਬਹੁਤ ਵਾਰੀ ਜਾ ਚੁੱਕੇ ਹਾਂ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ ਇੱਥੇ।
ਮਾਤਾ ਜੀ, ਜਦੋਂ ਉਹ ਆਉਂਦੇ ਨੇ ਤੁਹਾਡੇ ਕੋਲੋਂ, ਤੁਸੀਂ ਕਹਿ ਰਹੇ ਹੋ ਆਏ ਨੇ, ਤਾਂ ਉਹਨਾਂ ਦਾ ਕੀ ਜਵਾਬ ਹੁੰਦਾ? ਕੀ ਸਿਰਫ ਉਹ ਇੱਕ ਟਾਲਦੇ ਹੀ ਨੇ ਗੱਲ ਨੂੰ, ਹੱਲ ਕੋਈ ਨਹੀਂ ਕਰਨਾ?
ਸਰ ਟਾਲਦੇ ਆ। ਰਾਜਕੁਮਾਰ ਨੇ ਸਾਨੂੰ ਭੇਜ ਦਿੱਤਾ ਉੱਥੇ ਕਮੇਟੀ ਵਿੱਚ ਜਾ ਕੇ ਤੁਸੀਂ ਉਹਨਾਂ ਨਾਲ ਗੱਲ ਕਰੋ। ਸਾਨੂੰ ਹਾਂ ਕਹਿ ਦਿੰਦੇ ਆ, ਤੁਹਾਡੀ ਪਾਸ ਹੋ ਗਈਆਂ ਗਲੀਆਂ, ਤੁਹਾਡੀ ਸੜਕ ਮਨਜ਼ੂਰ ਹੋ ਗਈ, ਪਰ ਅੱਜ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੋਈ ਦੇਖਣ ਵੀ ਨਹੀਂ ਆਉਂਦਾ ਇੱਥੇ ਸਾਨੂੰ।
ਮਾਤਾ, ਕਿਹੜੇ ਤਿੱਖੇ ਸ਼ਬਦਾਂ 'ਚ ਉਹਨਾਂ ਨੂੰ ਜਗਾਉਣਾ ਚਾਹੋਗੇ? ਕਿਉਂਕਿ ਜੇਕਰ ਗੱਲ ਕਰੀਏ ਜਾਂ ਤਾਂ ਤੁਸੀਂ ਪਹਿਲਾਂ ਵੀ ਉਹਨਾਂ ਕੋਲ ਬਹੁਤ ਵਾਰੀ ਚੁੱਕੇ ਹੋ, ਪਰ ਹੁਣ ਕਿਹੜੇ ਤਿੱਖੇ ਸ਼ਬਦਾਂ 'ਚ ਉਹਨਾਂ ਨੂੰ ਜਗਾਉਣਾ ਚਾਹੋਗੇ?
ਸਰ, ਹੁਣ ਤਾਂ ਸਾਡੀ ਇਹ ਬੇਨਤੀ ਆ ਕਿ ਜਿਸ ਵੇਲੇ ਵੋਟਾਂ ਵਾਲਾ ਕੋਈ ਆਊਗਾ, ਅਸੀਂ ਕਿਸੇ ਨੇ ਵੋਟ ਨਹੀਂ ਇੱਥੋਂ ਪਾਣੀ। ਸਾਡੇ ਹੱਥ ਖੜੇ ਆ, ਜਿੱਦਾਂ ਅਸੀਂ ਉਹ ਸਾਡੇ ਮੂਹਰੇ ਹੱਥ ਜੋੜਦੇ ਆ, ਅਸੀਂ ਹੁਣ ਉਹਨਾਂ ਮੂਹਰੇ ਹੱਥ ਜੋੜਨ ਡਏ ਆ ਕਿ ਸਾਡਾ ਇਹ ਕੰਮ ਕਰਾ ਦਿਓ, ਸਾਡਾ ਵਿਕਾਸ ਕਰਾ ਦਿਓ। ਕੋਈ ਸਾਡਾ ਵਿਕਾਸ ਨਹੀਂ ਹੋ ਰਿਹਾ ਇੱਥੇ।
ਸੋ ਹੋਰ ਵੀ ਲੋਕ ਜਿਹੜੇ ਕਿ ਮੌਜੂਦ ਨੇ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਦੀਪ ਕੁਮਾਰ ਹੈ ਜੀ।
ਨਰਕ ਭਰੇ ਹਾਲਾਤ ਵਾਰਡ 'ਚ ਬਣੇ ਹੋਏ ਨੇ, ਬਿਮਾਰੀ ਦਾ ਘਰ ਆ ਜਿਹੜਾ ਕਿ ਅਸੀਂ ਇਹਨੂੰ ਕਹਿ ਸਕਦੇ ਹਾਂ। ਕੀ ਤੁਸੀਂ ਕਹਿਣਾ ਚਾਹੋਗੇ, ਕੀ ਮੰਗ ਰੱਖਦੇ ਹੋ?
ਦੇਖੋ ਸਰ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਜਿਹੜਾ ਇਹ ਰਸਤਾ ਮੇਨ ਜੀ ਚੋ ਨੂੰ ਜਾਂਦਾ, ਇਹ ਸਿੱਧਾ ਆਪਣੇ ਜਾਂਦਾ ਹਾਈਵੇ ਤੇ।
ਠੀਕ ਹੈ ਜੀ, ਲਿੰਕ ਰੋਡ ਨੂੰ ਲੱਗਦਾ ਇਹ। ਇੱਥੋਂ ਸਾਰੇ ਲੋਕ ਹੀ ਲੰਘਦੇ ਆ, mayor ਸਾਹਿਬ ਦੀਆਂ ਗੱਡੀਆਂ ਵੀ ਲੰਘਦੀਆਂ ਕਿਉਂਕਿ ਬਾਈਪਾਸ ਤੇ ਜਾਂਦਾ। ਸਾਰੇ ਹੀ ਮੰਤਰੀ ਨੇਤਾ ਲੋਕ ਇੱਥੋਂ ਲੰਘਦੇ ਆ, ਉਹਨਾਂ ਨੂੰ ਪਤਾ ਕਿ ਅਸੀਂ ਇਸ ਰੋਡ ਤੋਂ ਲੰਘਦੇ ਆ, ਸਾਰਾ ਸ਼ਹਿਰ ਇਸ ਰੋਡ ਤੋਂ ਲੰਘਦਾ ਬਾਈਪਾਸ ਤੱਕ। ਪਰ ਇਹਨਾਂ ਨੂੰ ਇੰਨਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਕੋਈ ਇਹ ਜਦੋਂ ਪਾਣੀ ਆਂਦਾ, ਹੁਣ ਕੋਈ ਵੀ ਨਹੀਂ ਇੱਥੇ ਆਇਆ ਜੀ। ਇੱਕ ਦਿਨ ਵੀ ਕੋਈ ਇੱਥੇ ਆਇਆ ਹੋਵੇ, ਕਿਸੇ ਨੇ ਆ ਕੇ ਦੇਖਿਆ? ਭੰਗੀ ਚੋਂ ਜਾ ਰਹੇ ਆ, ਭੰਗੀ ਚੋਂ ਜਾ ਕੇ ਮੁਆਇਨਾ ਕੀਤਾ ਉਹਨਾਂ ਨੇ, ਜਿੰਪਾ ਜੀ ਨੇ ਭੰਗੀ ਚੋਂ ਘੁੰਮ ਰਹੇ ਸੀਗੇ। ਇੱਥੇ ਜਿਹੜੇ ਲੋਕ ਹੈ ਭੰਗੀ ਚੋਂ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ, ਭੰਗੀ ਚੋਂ ਪਾਣੀ ਸੀਗਾ ਉੱਥੇ ਦੇਖ ਕੇ ਆ ਗਏ। ਇੱਥੇ ਜਿਹੜੇ ਲੋਕ ਪਾਣੀ ਦੇ ਵਿੱਚ ਸੀਗੇ, ਇੱਥੇ ਜਿੰਪਾ ਸਾਹਿਬ ਆਏ ਹੀ ਨਹੀਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਠੀਕ ਹੈ ਜੀ। ਤੇ ਹਾਂਜੀ ਸਰ, ਬਹੁਤ ਬਹੁਤ ਵਾਰ ਗਏ ਆ ਜੀ, ਪਹਿਲੇ ਵੀ ਬਹੁਤ ਵਾਰ ਸਾਰੇ ਮਹੱਲੇ ਵਾਲਿਆਂ ਨੇ ਐਪਲੀਕੇਸ਼ਨਾਂ ਇਕੱਲੇ ਇਕੱਲੇ ਨੇ ਗਏ ਆ, ਬਸ ਕਹਿੰਦੇ ਆਜੋ ਦਫ਼ਤਰ ਕਰ ਲੈਂਦੇ ਗੱਲ, ਪਰ ਆਪ ਉਹਨਾਂ ਨੇ ਕਦੇ ਅੱਜ ਤੱਕ ਆ ਕੇ ਇੱਥੇ ਹਾਲਾਤ ਨਹੀਂ ਦੇਖੇ, ਇੰਨੇ ਮਾੜੇ ਹਾਲਾਤ ਹੋਏ ਪਏ ਜੀ।
ਤੁਸੀਂ ਦੱਸੇ ਉਹਨਾਂ ਨੂੰ ਹਾਲਾਤ ਵਾਰਡ ਦੇ ਜਿਹੜੇ ਕਿ ਇੰਨੇ ਖਰਾਬ ਨੇ? ਸੋ ਇਹ ਮੁਹੱਲਾ ਵਾਸੀ ਸੀਗੇ ਜਿਹੜੇ ਕਿ ਸਾਡੇ ਨਾਲ ਮੌਜੂਦ ਸੀਗੇ, ਤਾਂ ਤੁਸੀਂ ਗੱਲਾਂ ਤੋਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਮੀਂਹ ਪੈਂਦਾ ਹੈ, ਘਰਾਂ 'ਚ ਪਾਣੀ ਵੜ ਜਾਂਦਾ ਹੈ, ਜਿਹੜੇ ਰਸਤਿਆਂ ਤੋਂ ਆਪਾਂ ਸ਼ਹਿਰ ਜਾਣਾ ਹੁੰਦਾ ਹੈ ਉਹ ਬਲੌਕ ਹੋ ਜਾਂਦੇ ਨੇ, ਪਾਣੀ ਖੜਾ ਰਹਿੰਦਾ ਹੈ, ਨਿਕਾਸੀ ਇੱਥੋਂ ਹੁੰਦੀ ਨਹੀਂ, ਤਾਂ ਵੱਖ-ਵੱਖ ਬਿਮਾਰੀਆਂ ਦਾ ਵੀ ਜਿਹੜਾ ਕਿ ਲੋਕ ਨੇ ਇੱਥੋਂ ਦੇ ਜਾਂ ਬੱਚੇ ਨੇ ਉਹ ਵੀ ਸ਼ਿਕਾਰ ਹੋ ਸਕਦੇ ਨੇ। ਇੱਕ ਅਪੀਲ ਜ਼ਰੂਰ ਕਰਨਾ ਚਾਹਾਂਗੇ ਕਿ ਜ਼ਰੂਰ ਇਸ ਮਸਲੇ ਦਾ ਜਿਹੜਾ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਲਦ ਤੋਂ ਜਲਦ ਇਸ ਮਸਲੇ ਵੱਲ ਗੌਰ ਕੀਤਾ ਜਾਵੇ ਤੇ ਇਸ ਮਸਲੇ ਦਾ ਹੱਲ ਕਰਾਇਆ ਜਾਵੇ, ਤਾਂ ਜੋ ਜਿਹੜੇ ਕਿ ਲੋਕ ਨੇ ਇੱਥੇ ਨਰਕ ਭਰੇ ਹਾਲਾਤ ਜਿਹੜੇ ਕਿ ਕਹਿ ਲਈਏ ਅਸੀਂ ਨਰਕ ਭਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਥੋੜੀ ਰਾਹਤ ਮਿਲ ਸਕੇ ਤੇ ਇਸ ਸਮੱਸਿਆ ਦਾ ਹੱਲ ਹੋ ਸਕੇ। ਕੈਮਰਾਮੈਨ ਮਨਵੀਰ ਮੇਟੀਆਨਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।